ਸਤਿ ਸ਼੍ਰੀ ਅਕਾਲ ਜੀ। ਮੇਰਾ ਇੱਕ ਗਾਣਾ ਉਸ ਵਕਤ ਮੈਂ ਲਿਖਿਆ ਸੀ ਗੀਤ, ਜਦੋਂ ਭੁੱਕੀ ਜਾਣੀ ਮਤਲਬ ਚੂਰਾ ਪੋਸਤ ਕਹਿੰਦੇ ਡੋਡੇ ਕਹਿੰਦੇ ਆ, ਉਦੋਂ ਤਿੰਨ ਕੁ ਸੌ ਨੂੰ ਕਿੱਲੋ ਹੁੰਦੇ ਸੀ। ਹੁਣ ਤਾਂ ਮੇਰਾ ਖਿਆਲ ਆ ਸੱਤ ਅੱਠ ਹਜ਼ਾਰ ਨੂੰ ਹੋਣਗੇ, ਪਤਾ ਨਹੀਂ। ਅਤੇ ਉਸ ਵਕਤ ਲਿਖਿਆ ਸੀ ਅਤੇ ਉਹ ਗਾਣਾ ਬਹੁਤ ਸੋਹਣਾ ਸੀ। ਕਹਿੰਦਾ ਜੇ ਹੋਵੇ, ਮਤਲਬ ਕੋਈ ਦੋ ਭਰਾ ਤਿੰਨ ਭਰਾ ਹੁੰਦੇ ਨੇ, ਹੁੰਦਾ ਹੀ ਔਰਤਾਂ ਨੂੰ ਵੀ ਇੱਦਾਂ ਜੇ ਵੋ ਫਲਾਣਾ, ਉਹਨਾਂ ਦੇ ਵਿੱਚ ਕੀ ਸੀ, ਬਹੁਤ ਵਧੀਆ ਉਹ ਕਰਦੇ ਸੀ ਅਤੇ ਇੱਜ਼ਤ ਮਾਣ ਸਾਰੇ ਪਰਿਵਾਰ ਦਾ ਵਧੀਆ ਸੀ। ਪਰ ਇੱਕ ਔਰਤ ਕਹਿੰਦੀ ਆ ਵੀ ਉਹ ਇੰਨੇ ਪੈਸੇ ਕਮਾਉਂਦਾ, ਆਥਣ ਨੂੰ ਇੰਨੇ ਕਮਾਉਂਦਾ, ਤੇਰਾ ਪੱਲੇ ਕੱਖ ਨਹੀਂ ਹੈ ਜੇ ਉਹ। ਉਹ ਫਿਰ ਦੁਖੀ ਹੋਇਆ ਕਹਿੰਦਾ ਕਹਿੰਦਾ ਜੇ ਹੋਵੇ ਆਗਿਆ ਜੱਟੀਏ ਨੀ ਮੈਂ ਭੁੱਕੀ ਵੇਚ ਲਵਾਂ, ਜਾਂ ਸੌ ਦਾ ਮਿਲੇ ਹਜ਼ਾਰਾਂ ਲਾ ਕੇ ਸੱਟਾ ਵੇਖ ਲਵਾਂ, ਵਿੱਚ ਦਿਨਾਂ ਦੇ ਦੂਰ ਹੋ ਜੂਗੀ ਸਾਰੀ ਤੋਟ ਕੁੜੇ, ਥੱਬੇ ਭਰ ਭਰ ਵਿੱਚ ਬੈਂਕ ਦੇ ਰੱਖੀ ਨੋਟ ਕੁੜੇ, ਥੱਬੇ ਭਰ ਵਿੱਚ ਭਰ ਭਰ ਵਿੱਚ ਪੇਟੀ ਦੇ ਸਿੱਟੀ ਨੋਟ ਕੁੜੇ। ਉਹ ਕਹਿੰਦੀ ਬੁਰੇ ਕੰਮਾਂ ਦੇ ਹੁੰਦੇ ਢੋਲਾ ਬੁਰੇ ਨਤੀਜੇ ਵੇ, ਔਖੇ ਹੁੰਦੇ ਚੁਗਣੇ ਹੱਥੀਂ ਕੰਡੇ ਬੀਜੇ ਵੇ, ਪੁੱਠੀ ਗੱਲ ਦਿਮਾਗ 'ਚ ਤੇਰੇ ਕਿੱਥੋਂ ਆਈ ਆ, ਕੰਮ ਆਉਂਦੀ ਢੋਲਾ ਕਦੀ ਕਿਰਤ ਕਮਾਈ ਆ। ਕਹਿੰਦਾ ਇੱਕ ਲਿਆ ਕੇ ਬੋਰੀ ਉਹਦੀਆਂ ਤਿੰਨ ਬਣਾਵਾਂਗੇ, ਉਰਾ ਪਰਾ ਵਿੱਚ ਪਾ ਕੇ ਨਹੀਂ ਤਿੱਗਣਾ ਵਜਨ ਵਧਾਵਾਂਗੇ, ਤਿੰਨ ਸੌ ਦੀ ਲੈ ਕੇ ਲਾਊਂ ਅੱਠ ਦਾ ਰੇਟ ਕੁੜੇ, ਮੈਨੂੰ ਦੇ ਕੇ ਥਾਪੜਾ ਤੋਰ ਛੇਤੀ ਕਿਉਂ ਕਰਦੀ ਲੇਟ ਕੁੜੇ। ਕਹਿੰਦਾ ਪਿੰਡ ਵਿੱਚ ਟੌਟ ਨੇ ਬਾਹਲੇ ਤੈਨੂੰ, ਕਹਿੰਦੀ ਪਿੰਡ ਵਿੱਚ ਟੌਟ ਨੇ ਬਾਹਲੇ ਵੀ ਤੈਨੂੰ ਝੱਟ ਫੜਾ ਦੇਣਗੇ, ਜਿਹੜੇ ਮਹੀਨਿਆਂ ਵਿੱਚ ਕਮਾਏ ਪਲਾਂ ਦੇ ਵਿੱਚ ਲਵਾ ਦੇਣਗੇ, ਲੈ ਜਾਣਗੇ ਥਾਣੇ ਆਪਣੇ ਤੱਕੜੀ ਵੱਟਿਆਂ ਨੂੰ, ਨਾਲੇ ਰੱਖੀਂ ਢੂਕਣਾ ਤਿਆਰ ਪੁਲਿਸ ਦੇ ਪੈਂਦੇ ਪਟਿਆਂ ਨੂੰ। ਕਹਿੰਦਾ ਪੁਲਿਸ ਤਾਂ ਮੇਰੇ ਮੱਥੇ ਤੋਂ ਪੂੰਝੂ ਆਪ ਪਸੀਨਾ ਨਹੀਂ, ਐਸ ਐਚ ਓ ਦੇ ਨਾਲ ਕਰ ਲਿਆ ਜਦੋਂ ਮਹੀਨਾ ਨਹੀਂ, ਥਾਣੇਦਾਰ ਮੈਨੂੰ ਦੱਸੂਗਾ ਸਭ ਖੇਡਣੀ ਖੇਲ ਕੁੜੇ, ਮੇਰੇ ਘਰੇ ਆਉਣ ਤੋਂ ਪਹਿਲਾਂ ਪੁਲਿਸ ਮੈਨੂੰ ਕਰੂ ਮੋਬਾਈਲ ਕੁੜੇ। ਕਿ ਬੱਸ ਕਰ ਕੱਚੇ ਧਾਗੇ ਦੇ ਕਿਉਂ ਤਾਣੇ ਤਾਣਦਾ ਏ, ਭਲਾ ਕਿੱਧਰੋਂ ਪਿੰਡ ਲਸੋਈ ਦਾ ਤੂੰ ਬਿੱਲਾ ਬਣਦਾ ਏ, ਜੋ ਪੁੱਠੇ ਸਿੱਧੇ ਕੰਮਾਂ ਤੋਂ ਭੋਰਾ ਨਾ ਡਰਦਾ ਏ, ਡੀ ਐਸ ਪੀ ਤੋਂ ਘੱਟ ਕਦੇ ਵੀ ਗੱਲ ਨਾ ਕਰਦਾ ਏ। ਦੋਸਤੋ, ਇੰਨਾ ਤੇਜ਼ੀ ਨਾਲ ਤਾਂ ਬੋਲਿਆ ਕਿਉਂਕਿ ਮੇਰੇ ਕੋਲ ਸਮਾਂ ਘੱਟ ਸੀ। ਅਤੇ ਬਾਕੀ YouTube ਦੇ ਉੱਤੇ ਤੁਸੀਂ ਦੇਖਿਓ, ਅਤੇ ਆਹ ਜਿਹੜਾ ਮੈਂ ਲਿੰਕ ਪਾਇਆ ਫੇਸਬੁੱਕ ਦਾ, ਇਹ ਮੇਰੀ ਫੇਸਬੁੱਕ ਹੁਣ ਚੱਲਦੀ ਆ, ਆਹ ਦੂਜੀ 'ਤੇ ਨਹੀਂ ਉਹ ਗੱਲ ਬਣਦੀ ਆ, ਇਹੀ ਮੇਰਾ।